ਮਿੱਤਰ ਪਿਆਰਿਓ, ਅੱਜ 26 ਦਸੰਬਰ ਦੁਪਹਿਰ ਤੱਕ ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਅੰਦੋਲਨ ਬਾਰੇ ਅੱਜ ਭਾਰਤ ਦੇ ਉਪ ਰਾਸ਼ਟਰਪਤੀ ਨੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ ਤੇ ਕੁਝ ਵੱਡੇ ਫੈਸਲੇ ਲੈਣ ਦੀ ਗੱਲ ਆਖ ਦਿੱਤੀ ਹੈ। ਬਾਕੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਦੀ ਖਬਰ ਵੱਡੇ ਪੱਧਰ ਤੇ ਫੈਲ ਚੁੱਕੀ ਹੈ ਔਰ ਖਨੌਰੀ ਬਾਰਡਰ ਤੋਂ ਕਿਸਾਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਬਾਰੇ ਵੀਡੀਓ ਪਾਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜਾ ਮਸਲਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਖੇਤੀਬਾੜੀ ਮੰਤਰੀ ਮਿਲੇ ਨੇ ਔਰ ਫਿਰ ਜਗਜੀਤ ਸਿੰਘ ਡੱਲੇਵਾਲ ਨੇ ਵੀ ਖੇਤੀਬਾੜੀ ਮੰਤਰੀ ਨੂੰ ਤੇ ਮੰਤਰੀਆਂ ਨੂੰ ਅੱਗੋਂ ਖਰੀਆਂ ਖਰੀਆਂ ਸੁਣਾਈਆਂ ਨੇ। ਤਿੰਨਾਂ ਖਬਰਾਂ ਤੇ ਪੂਰੀ ਜਾਣਕਾਰੀ, ਪਰਦੇ ਪਿਛਲਾ ਸੱਚ ਹੁਣ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ, ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ, ਉਹਨਾਂ ਨੇ ਅੱਜ ਕਿਸਾਨ ਸੰਘਰਸ਼ ਤੇ ਜਗਜੀਤ ਡੱਲੇਵਾਲ ਦੇ ਮਰਨ ਵਰਤ ਬਾਰੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ। ਉਹਨਾਂ ਨੇ ਕਿਹਾ ਕਿ ਦੇਖੋ, ਕਿਸਾਨਾਂ ਦਾ ਅੰਦੋਲਨ ਜਿਹੜਾ ਚੱਲ ਰਿਹਾ ਹੈ, ਉਹ ਵੱਡੀਆਂ ਮੰਗਾਂ ਨੂੰ ਲੈ ਕੇ ਚੱਲ ਰਿਹਾ ਹੈ। ਉਪ ਰਾਸ਼ਟਰਪਤੀ ਨੇ ਕਿਹਾ ਕਿ ਕਿਸਾਨਾਂ ਦੀਆਂ ਸਮੱਸਿਆਵਾਂ ਜਾਇਜ਼ ਨੇ, ਕਿਸਾਨਾਂ ਦੀਆਂ ਮੁਸ਼ਕਲਾਂ ਜਾਇਜ਼ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਣਾ ਚਾਹੀਦਾ ਹੈ। ਇਹ ਗੱਲ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਖੁਦ ਕਹੀ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਤਾਂ ਹੋਏਗਾ ਜੇ ਉਹਨਾਂ ਨਾਲ ਬੈਠ ਕੇ ਗੱਲਬਾਤ ਹੋਏਗੀ, ਉਹਨਾਂ ਦੇ ਨਾਲ ਟੇਬਲ ਟਾਕ ਕੀਤੀ ਜਾਏਗੀ। ਇੱਕ ਤਰ੍ਹਾਂ ਨਾਲ ਉਪ ਰਾਸ਼ਟਰਪਤੀ ਨੇ ਸਰਕਾਰ ਤੇ ਕਿਸਾਨਾਂ ਨੂੰ ਗੱਲਬਾਤ ਕਰਨ ਲਈ ਇੱਕੋ ਟੇਬਲ ਤੇ ਆਉਣ ਦੀ ਨਸੀਹਤ ਦਿੱਤੀ ਹੈ ਜਾਂ ਸਲਾਹ ਦਿੱਤੀ ਹੈ। ਹੁਣ ਸਵਾਲ ਅਗਲਾ ਇਹ ਹੈ ਕਿ ਮੋਦੀ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰੇਗੀ? ਮੋਦੀ ਸਰਕਾਰ ਜਿਹੜੀ ਦਿੱਲੀ ਅੰਦੋਲਨ ਵੇਲੇ 700 ਕਿਸਾਨ ਸ਼ਹੀਦੀਆਂ ਤੱਕ ਵੀ ਨਹੀਂ ਬੋਲੀ ਸੀ, ਕੀ ਇੰਨੀ ਜਲਦੀ ਇੱਕ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਬੈਠਣ ਦੇ ਨਾਲ ਕੀ ਸੈਂਟਰ ਸਰਕਾਰ ਕਿਸਾਨਾਂ ਦੀਆਂ ਮਸਲਿਆਂ ਤੇ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਹੱਲ ਕਰੇਗੀ, ਉਹਨਾਂ ਦੇ ਮਸਲੇ ਹੱਲ ਕਰੇਗੀ? ਇਹ ਹੁਣ ਅਗਲਾ ਵੱਡਾ ਸਵਾਲ ਬਣ ਗਿਆ। ਕਹਿਣ ਨੂੰ ਤਾਂ ਬਹੁਤ ਸਾਰੇ ਹੁਣ ਤੱਕ ਮੰਤਰੀਆਂ ਨੇ, ਬੀਜੇਪੀ ਦੇ ਆਗੂਆਂ ਨੇ ਵੀ ਇਹ ਗੱਲਾਂ ਕਹੀਆਂ ਨੇ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮਸਲੇ ਜਾਇਜ਼ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ ਹੈ। ਪਰ ਗੱਲ ਉਹ ਹੈ, ਆਖੇ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ। ਇੱਕ ਹੋਰ ਪੁਰਾਣੀ ਕਹਾਵਤ ਹੈ, ਆਖੇ ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬਚੜਾ ਤੇਰਾ ਹੀ ਹੈ, ਖਾ ਬਚੜਾ ਤੇਰਾ ਹੀ ਹੈ। ਇਹੀ ਹਾਲਾਤ ਕਿਤੇ ਨਾ ਕਿਤੇ ਸੈਂਟਰ ਸਰਕਾਰ ਨਾਲ ਜੁੜੇ ਹੋਏ ਮੰਤਰੀਆਂ ਦੇ ਵੀ ਨਜ਼ਰ ਆਉਂਦੇ ਰਹੇ ਨੇ। ਰਾਸ਼ਟਰਪਤੀ ਨੇ ਹੁਣ ਜਿਹੜੀਆਂ ਵੱਡੀਆਂ ਗੱਲਾਂ ਉਪ ਰਾਸ਼ਟਰਪਤੀ ਨੇ ਬੋਲੀਆਂ ਨੇ, ਦੇਖਣਾ ਆ ਕਿ ਇਹਦੇ ਉੱਪਰ ਕੇਂਦਰ ਸਰਕਾਰ ਗੌਰ ਕਿੰਨਾ ਕੁ ਕਰਦੀ ਹੈ, ਅਸਰ ਕਿੰਨਾ ਕੁ ਕਰਦੀ ਹੈ। ਹੁਣ ਦੂਜਾ ਮੁੱਦਾ ਹੈ ਭਾਈ ਕਿ ਆ ਇੱਕ ਵੀਡੀਓ ਖਨੌਰੀ ਬਾਰਡਰ ਤੋਂ ਕੁਝ ਕਿਸਾਨਾਂ ਨੇ ਪਾਈ ਹੈ ਔਰ ਇਸ ਵੀਡੀਓ ਦੇ ਵਿੱਚ ਉਹ ਕਿਸਾਨ ਇਹ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਦੀ ਖਬਰ ਤੇਜ਼ੀ ਨਾਲ ਫੈਲਾਈ ਜਾ ਰਹੀ ਹੈ ਤੇ ਬਿਲਕੁਲ ਝੂਠੀ ਖਬਰ ਹੈ। ਆਹ ਸੁਣੋ ਕੀ ਬੋਲ ਰਹੇ ਨੇ ਕਿਸਾਨ ਖਨੌਰੀ ਬਾਰਡਰ ਤੋਂ।
ਕੀ ਫਤਿਹ। ਸਾਥੀਓ, ਸਰਕਾਰੀ ਤੰਤਰਾਂ ਦੁਆਰਾ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਰਾਜਾਂ ਦੇ ਵਿੱਚ ਸ਼ੋਸ਼ਾ ਛੱਡਿਆ ਜਾ ਰਿਹਾ ਹੈ। ਅੱਜ ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚੋਂ ਬਹੁਤ ਸਾਰੇ ਫੋਨ ਆ ਰਹੇ ਆ ਤੇ ਕਈ ਚੈਨਲਾਂ ਦੇ ਉੱਪਰ, ਕਈ ਜਗ੍ਹਾ ਤੇ, ਕਈ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਵਿੱਚ ਨਹੀਂ ਰਹੇ, ਸ਼ਹੀਦ ਹੋ ਗਏ। ਇਹ ਬਿਲਕੁਲ ਜੋ ਗਲਤ ਖਬਰ ਫੈਲਾਈ ਜਾ ਰਹੀ ਹੈ, ਇਹ ਸਰਕਾਰ ਦੁਆਰਾ ਇੱਕ ਪ੍ਰੋਪੇਗੈਂਡਾ ਰਚਿਆ ਜਾ ਰਿਹਾ ਹੈ ਤਾਂ ਕਿ ਆਪਣਾ ਚੈੱਕ ਕੀਤਾ ਜਾ ਸਕੇ ਵੀ ਆਪਾਂ ਕਿੰਨਾ ਕੁ ਇਸ ਤੇ ਰਿਐਕਸ਼ਨ ਕਰਦੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਚੜ੍ਹਦੀ ਕਲਾ 'ਚ ਨੇ। 31ਵਾਂ ਦਿਨ ਹੋ ਗਿਆ ਅੱਜ ਮਰਨ ਵਰਤ ਨੂੰ, 11 ਵਜੇ ਦਾ ਟਾਈਮ ਹੈ, ਅੱਜ 26 ਦਸੰਬਰ ਹੈ। ਹੁਣ ਤੱਕ ਜਗਜੀਤ ਸਿੰਘ ਡੱਲੇਵਾਲ ਜੀ ਚੜ੍ਹਦੀ ਕਲਾ 'ਚ ਨੇ, ਮੋਰਚਾ ਚੜ੍ਹਦੀ ਕਲਾ 'ਚ ਹੈ, ਮੋਰਚਾ ਜਿੱਤ ਵੱਲ ਜਾ ਰਿਹਾ ਹੈ।
ਦੇਖੋ, ਹੁਣ ਤੁਸੀਂ ਸੁਣਿਆ ਕਿ ਕਿਸਾਨ ਆਗੂ ਖਨੌਰੀ ਬਾਰਡਰ ਤੋਂ ਇਹ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਦੀ ਝੂਠੀ ਖਬਰ ਫੈਲਾਈ ਜਾ ਰਹੀ ਹੈ ਰਾਜਸਥਾਨ, ਹਰਿਆਣਾ ਤੇ ਹੋਰ ਸਟੇਟਾਂ ਦੇ ਵਿੱਚ। ਔਰ ਉਹ ਇਹ ਕਹਿ ਰਹੇ ਨੇ ਕਿ ਇਹ ਖਬਰ ਕੋਈ ਹੋਰ ਨਹੀਂ ਫੈਲਾ ਰਿਹਾ, ਇਹ ਖਬਰ ਸਰਕਾਰ ਖੁਦ ਫੈਲਾ ਰਹੀ ਹੈ। ਔਰ ਕਿਉਂ ਫੈਲਾ ਰਹੀ ਹੈ? ਇਹ ਕਿਸਾਨ ਆਗੂ ਇਹ ਦਾਅਵਾ ਕਰ ਰਹੇ ਨੇ ਕਿ ਸਰਕਾਰ ਚੈੱਕ ਕਰਨਾ ਚਾਹੁੰਦੀ ਹੈ, ਚੈੱਕ ਕਰਨਾ ਚਾਹੁੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜੇ ਅਸਲੀ ਮੌਤ ਹੋ ਜਾਏ ਤਾਂ ਕਿੰਨਾ ਕੁ ਲੋਕ ਭੜਕਣਗੇ, ਕਿੰਨਾ ਕੁ ਲੋਕਾਂ ਦੇ ਅੰਦਰ ਰੋਹ ਜਾਂ ਗੁੱਸਾ ਆਏਗਾ। ਇਹ ਚੈੱਕ ਕਰਨ ਦੇ ਲਈ ਸਰਕਾਰ ਵੱਲੋਂ ਝੂਠੀ ਖਬਰ ਇਹ ਕਿਸਾਨ ਆਗੂ ਕਹਿ ਰਹੇ ਨੇ ਕਿ ਫੈਲਾਈ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਸੱਚਮੁੱਚ ਇੰਜ ਕਰ ਸਕਦੀ ਹੁੰਦੀ ਹੈ? ਜੇ ਮੇਰੇ ਤੋਂ ਪੁੱਛੋ ਤਾਂ ਵੇਖੋ, ਸਰਕਾਰਾਂ ਵੀ ਬਹੁਤ ਸਾਰੇ ਤਰੀਕੇ ਵਰਤਦੀਆਂ ਨੇ ਲੋਕਾਂ ਦੇ ਸੰਘਰਸ਼ਾਂ ਨੂੰ ਸਾਬੋਤਾਜ ਕਰਨ ਦੇ ਲਈ, ਫੇਲ ਕਰਨ ਦੇ ਲਈ। ਅੱਜ ਦੀ ਗੱਲ ਨਹੀਂ, ਸਦੀਆਂ ਤੋਂ, ਰਾਜਿਆਂ ਵੇਲੇ ਤੋਂ ਲੈ ਕੇ, ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਅੱਜ ਤੱਕ ਸਰਕਾਰਾਂ ਸਰਕਾਰਾਂ ਦੇ ਵਿਰੁੱਧ ਲੜੇ ਜਾ ਰਹੇ ਸੰਘਰਸ਼ਾਂ ਨੂੰ ਫੇਲ ਕਰਨ ਦੇ ਲਈ, ਸਾਬੋਤਾਜ ਕਰਨ ਦੇ ਲਈ, ਖਿੰਡਾਉਣ ਦੇ ਲਈ ਬਹੁਤ ਹੱਥਕੰਡੇ ਵਰਤਦੀਆਂ ਨੇ। ਤੇ ਜਿਹੜਾ ਖਦਸ਼ਾ ਇਹਨਾਂ ਕਿਸਾਨਾਂ ਨੂੰ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਦੀ ਝੂਠੀ ਖਬਰ ਫੈਲਾਈ ਜਾ ਰਹੀ ਹੈ, ਇਹ ਵੀ ਸਹੀ ਖਦਸ਼ਾ ਹੋ ਸਕਦਾ ਹੈ, ਕਿਉਂਕਿ ਇਸ ਤਰ੍ਹਾਂ ਕੀਤਾ ਜਾ ਸਕਦਾ ਹੁੰਦਾ ਹੈ, ਕਿਉਂਕਿ ਸਰਕਾਰ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਤੋਂ ਥੋੜਾ ਬਹੁਤ ਚਿੰਤਾ ਕਰਦੀ ਹੈ ਤਾਂ ਉਹ ਸਿਰਫ ਇਸ ਕਰਕੇ ਹੈ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਗਿਆ ਤਾਂ ਕਿੰਨਾ ਕੁ ਵੱਡਾ ਵਿਦਰੋਹ ਜਾਂ ਅੰਦੋਲਨ ਜਾਂ ਲੋਕਾਂ ਦੇ ਵਿੱਚ ਗੁੱਸਾ ਭੜਕੇਗਾ। ਜੇ ਸਰਕਾਰ ਨੂੰ ਲੱਗੇ ਵੀ ਕੁਝ ਖਾਸ ਨਹੀਂ ਹੋਣਾ, ਫਿਰ ਉਹ ਪਰਵਾਹ ਨਹੀਂ ਕਰਨਗੇ। ਜੇ ਉਹਨਾਂ ਨੂੰ ਲੱਗੇਗਾ ਕਿ ਬਹੁਤ ਵੱਡਾ ਰੋਹ, ਗੁੱਸਾ ਲੋਕਾਂ ਦੇ ਵਿੱਚ ਭੜਕੇਗਾ, ਤਾਂ ਫਿਰ ਸਰਕਾਰ ਜਗਜੀਤ ਡੱਲੇਵਾਲ ਦੀ ਮਰਨ ਵਰਤ ਨੂੰ ਸੀਰੀਅਸ ਥੋੜਾ ਬਹੁਤ ਲੈ ਸਕਦੀ ਹੈ। ਤਾਂ ਇਹ ਜਿਹੜੀ ਬੇਨਤੀ ਕੀਤੀ ਹੈ ਖਨੌਰੀ ਬਾਰਡਰ ਤੋਂ ਕਿਸਾਨ ਆਗੂਆਂ ਨੇ, ਇਹਨੂੰ ਥੋੜਾ ਧਿਆਨ ਦਿਓ ਔਰ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੀ ਗੱਲ ਨੂੰ ਕਲੀਅਰ ਕਰੋ। ਹੁਣ ਅਗਲੀ ਜਿਹੜੀ ਵੱਡੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੇਤੀਬਾੜੀ ਮੰਤਰੀ ਤੇ ਪੰਜਾਬ ਦੇ ਦੂਜੇ ਮੰਤਰੀਆਂ ਨੇ ਗੱਲ ਕੀਤੀ ਹੈ। ਕੱਲ ਬੀਤੀ ਸ਼ਾਮ ਹਨੇਰੇ ਹੋਏ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪੰਜਾਬ ਦੇ ਕਈ ਸਾਰੇ ਮੰਤਰੀ ਇਕੱਠੇ ਹੋ ਕੇ ਗਏ। ਇੱਕ ਤਰ੍ਹਾਂ ਨਾਲ ਅੱਧੇ ਨਾਲੋਂ ਵੱਧ ਕੈਬਨਿਟ ਮੰਤਰੀ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ ਕੋਲ ਗਏ। ਕਿਹੜੇ ਕਿਹੜੇ ਗਏ? ਪੰਜਾਬ ਦਾ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਪੰਜਾਬ ਦਾ ਕੈਬਨਿਟ ਮੰਤਰੀ ਅਮਨ ਅਰੋੜਾ, ਪੰਜਾਬ ਦਾ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ, ਪੰਜਾਬ ਦਾ ਕੈਬਨਿਟ ਮੰਤਰੀ ਸੌਂਦ, ਹੋਰ ਐਮਐਲਏ ਜਿਵੇਂ ਕਿ ਸ਼ੈਰੀ ਕਲਸੀ, ਜਿਵੇਂ ਕਿ ਜਿਹੜੇ ਫਰੀਦਕੋਟ ਐਮਐਲਏ ਗੁਰਦਿੱਤ ਸਿੰਘ ਸੇਖੋਂ, ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵਿਧਾਇਕ ਤੇ ਮੰਤਰੀ ਉੱਥੇ ਇਕੱਠੇ ਹੋ ਕੇ ਗਏ, ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕੀਤੀ। ਔਰ ਮੰਤਰੀਆਂ ਦਾ ਇਹ ਵਫਦ ਜਗਜੀਤ ਸਿੰਘ ਡੱਲੇਵਾਲ ਕੋਲ, ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਗਿਆ। ਅਮਨ ਅਰੋੜਾ ਨੇ ਉੱਥੇ ਜਾ ਕੇ ਜਦੋਂ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕੀਤੀ ਹੈ ਤਾਂ ਅਮਨ ਅਰੋੜਾ ਨੇ ਉਹਨਾਂ ਨੂੰ ਕਿਹਾ, ਕਹਿੰਦਾ ਤੁਹਾਡੀਆਂ ਮੰਗਾਂ 100% ਠੀਕ ਨੇ, ਅਸੀਂ ਸਾਡੀ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਆ, ਸਾਡੀ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ, ਤੁਹਾਡੀਆਂ ਮੰਗਾਂ 1000% ਠੀਕ ਨੇ, ਪਰ ਤੁਹਾਡਾ ਮਰਨ ਵਰਤ ਅਸੀਂ ਚਾਹੁੰਦੇ ਆ ਕਿ ਤੁਹਾਡੀ ਜਾਨ ਨੂੰ ਨਾ ਕੁਝ ਹੋ ਜਾਵੇ। ਅਮਨ ਅਰੋੜਾ ਪ੍ਰੈਜ਼ੀਡੈਂਟ ਆਪ ਪਾਰਟੀ, ਉਹ ਕਹਿੰਦੇ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਜੇਕਰ ਤੁਸੀਂ ਮਰਨ ਵਰਤ ਨਹੀਂ ਛੱਡਣਾ ਤਾਂ ਠੀਕ ਹੈ, ਨਾ ਛੱਡੋ, ਪਰ ਤੁਸੀਂ ਕੋਈ ਡ੍ਰਿਪ ਵਗੈਰਾ ਲਵਾ ਲਓ ਤਾਂ ਕਿ ਜਿਹੜਾ ਤੁਹਾਡੇ ਸਰੀਰ ਦੇ ਅੰਦਰ ਕੁਝ ਤਾਂ ਜਾਵੇ। ਸਰੀਰ ਨੂੰ ਅੱਜ 30 ਦਿਨ ਹੋ ਚੱਲੇ ਨੇ ਬਿਨਾਂ ਕੁਝ ਖਾਦੇ ਪੀਤੇ, ਇਸ ਤਰ੍ਹਾਂ ਬਹੁਤ ਜ਼ਿਆਦਾ ਤਕਲੀਫ ਦੇਹ ਆ ਇਹ ਗੱਲ, ਔਰ ਤੁਹਾਡੀ ਜਾਨ ਨੂੰ ਕੁਝ ਹੋ ਨਾ ਜਾਵੇ। ਇਹ ਗੱਲਾਂ ਅਮਨ ਅਰੋੜਾ ਨੇ ਜਦੋਂ ਬੋਲੀਆਂ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਨੇ ਅੱਗੋਂ ਖਰੀਆਂ ਖਰੀਆਂ ਸੁਣਾਈਆਂ। ਖੇਤੀਬਾੜੀ ਮੰਤਰੀ ਨੂੰ, ਕੈਬਨਿਟ ਮੰਤਰੀ ਅਮਨ ਅਰੋੜਾ ਨੂੰ, ਸਾਰਿਆਂ ਨੂੰ। ਜਗਜੀਤ ਸਿੰਘ ਡੱਲੇਵਾਲ ਕਹਿੰਦਾ ਸਾਰੀਆਂ ਸਰਕਾਰਾਂ ਅੱਜ ਤੱਕ ਇਹੀ ਕੁਝ ਕਹਿੰਦੀਆਂ ਰਹੀਆਂ, ਪਰ 7 ਲੱਖ ਤੋਂ ਵੱਧ ਕਿਸਾਨਾਂ ਨੇ ਆਤਮ ਹੱਤਿਆ ਕੀਤੀ, ਕਿਸੇ ਸਰਕਾਰ ਨੇ ਇਹ ਨੀਤੀ ਪਾਲਿਸੀ ਨਹੀਂ ਬਣਾਈ ਕਿ ਕਿਸਾਨ ਆਤਮ ਹੱਤਿਆ ਰੋਕੀ ਜਾ ਸਕੇ। ਕਿਸੇ ਵੀ ਸਰਕਾਰ ਦੇ ਟਾਈਮ ਕਿਸਾਨਾਂ ਮਜ਼ਦੂਰਾਂ ਦੀਆਂ ਆਤਮ ਹੱਤਿਆਵਾਂ, ਸੁਸਾਈਡ, ਖੁਦਕੁਸ਼ੀਆਂ ਰੁਕੀਆਂ ਨਹੀਂ। ਜਗਜੀਤ ਸਿੰਘ ਡੱਲੇਵਾਲ ਕਹਿੰਦਾ ਗੱਲ ਕੱਲੀ ਮੇਰੀ ਮੌਤ ਦੀ ਨਹੀਂ ਹੈ, ਇੱਕ ਦਿਨ ਦੇ ਵਿੱਚ ਔਸਤ 15-16 ਕਿਸਾਨ ਖੁਦਕੁਸ਼ੀ ਕਰਦੇ ਆ ਪੂਰੇ ਇੰਡੀਆ ਦੇ ਵਿੱਚ, ਆਤਮ ਹੱਤਿਆ ਕਰਦੇ ਨੇ।
ਔਰ ਉਹ ਕਿਸਾਨਾਂ ਦੀ ਫਿਕਰ ਸਰਕਾਰ ਨੂੰ ਕਿਉਂ ਨਹੀਂ ਹੈ? ਜਗਜੀਤ ਸਿੰਘ ਡੱਲੇਵਾਲ ਇੱਕ ਕਿਸਾਨ ਆਗੂ ਹੈ, ਜੇ ਉਹਦੀ ਜਾਨ ਕਿਸਾਨਾਂ ਦੀ ਹੱਕਾਂ ਦੀ ਰਾਖੀ ਲਈ ਚਲੀ ਜਾਏਗੀ ਤਾਂ ਇਹ ਕੋਈ ਮਾੜੀ ਗੱਲ ਨਹੀਂ। ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਆਖੀਆਂ। ਉਹਨੇ ਇਹ ਵੀ ਕਿਹਾ ਕਿ ਜੇਕਰ ਕੋਈ ਵੀ ਸਰਕਾਰ ਕਿਸਾਨਾਂ ਲਈ ਫਿਕਰਮੰਦ ਹੈ ਤਾਂ ਉਹ ਕਿਸਾਨਾਂ ਮਜ਼ਦੂਰਾਂ ਲਈ ਇਹੋ ਜਿਹੀਆਂ ਨੀਤੀਆਂ, ਇਹੋ ਜਿਹੀਆਂ ਪਾਲਿਸੀਆਂ ਬਣਾਵੇ ਜਿਹਦੇ ਨਾਲ ਕਿਸਾਨ ਮਜ਼ਦੂਰ ਜਿਹੜੇ ਨੇ ਉਹਨਾਂ ਦੀ ਹਾਲਾਤ ਸੁਧਰੇ, ਉਹ ਕਰਜ਼ਾ ਮੁਕਤ ਹੋਣ, ਉਹਨਾਂ ਦੀ ਜ਼ਿੰਦਗੀ 'ਚ ਸੁਧਾਰ ਆਵੇ। ਪਰ ਜੇਕਰ ਐਦਾਂ ਦੀਆਂ ਕੱਲੀਆਂ ਗੱਲਾਂ ਕਰਨੀਆਂ ਨੇ, ਕਰਨਾ ਕੁਝ ਨਹੀਂ, ਤਾਂ ਫਿਰ ਕੋਈ ਫਾਇਦਾ ਨਹੀਂ। ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਮੂੰਹ ਤੇ ਕਹੀਆਂ। ਕਿਹਨੂੰ? ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ, ਜਿਹੜੇ ਉਹਦੇ ਕੋਲ ਗਏ ਸੀ। ਔਰ ਪਹਿਲੀ ਵਾਰ ਨਹੀਂ, ਜਗਜੀਤ ਸਿੰਘ ਡੱਲੇਵਾਲ ਕੋਲ ਪਿਛਲੇ 15-20 ਦਿਨ ਤੋਂ ਕਾਫੀ ਸਾਰੇ ਸਿਆਸਤ ਦੇ ਵੱਡੇ ਨਾਂ ਪਹੁੰਚੇ ਨੇ, ਪੰਜਾਬ ਤੋਂ ਵੀ, ਹਰਿਆਣਾ ਤੋਂ ਵੀ ਤੇ ਰਾਜਸਥਾਨ ਤੋਂ ਵੀ, ਹਿਮਾਚਲ ਤੋਂ ਵੀ ਆਏ ਨੇ ਕੁਝ ਸਿਆਸੀ ਨੇਤਾ, ਜਿਹੜੇ ਐਮਪੀ, ਜਿਹੜੇ ਐਮਐਲਏ, ਜਿਹੜੇ ਮੰਤਰੀ ਰਹੇ ਨੇ ਜਾਂ ਹਨ। ਆ ਕੇ ਉਹਨਾਂ ਸਾਰਿਆਂ ਨੇ ਕੀਤਾ ਕੀ? ਕੀਤਾ ਉਹੀ ਕੁਛ, ਫੋਟੋਆਂ ਖਿਚਾਈਆਂ, ਸੋਸ਼ਲ ਮੀਡੀਆ ਤੇ ਮੀਡੀਆ ਤੇ ਪਾਈਆਂ, ਹੋਰ ਕੱਖ ਨਹੀਂ ਕੀਤਾ। ਕਰਨਾ ਕੀ ਹੈ? ਇਹਨਾਂ ਦੇ ਪਿੱਛੇ ਬੈਠੇ ਆ ਵੱਡੇ ਕਾਰਪੋਰੇਟ ਘਰਾਣੇ, ਜਿਹੜੇ ਇਹਨਾਂ ਦੀਆਂ ਪਾਰਟੀਆਂ ਨੂੰ ਕਰੋੜਾਂ ਰੁਪਈਆ, ਸੈਂਕੜੇ ਹਜ਼ਾਰਾਂ ਕਰੋੜਾਂ ਰੁਪਈਆ ਚੋਣ ਫੰਡ ਦਿੰਦੇ ਨੇ ਤੇ ਇਹਨਾਂ ਨੇ ਉਹਨਾਂ ਲਈ ਕੰਮ ਕਰਨੇ ਹੁੰਦੇ ਨੇ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਕੋਲ ਜਾ ਕੇ ਫੋਟੋ ਖਿਚਾਉਣ ਤੋਂ ਅੱਗੇ ਇਹ ਪਾਰਟੀਆਂ ਕੋਈ ਕਦਮ ਨਹੀਂ ਉਠਾਉਣਗੀਆਂ। ਤੁਸੀਂ ਦੇਖੋ, ਕਾਂਗਰਸ ਦੇ ਕਾਫੀ ਸਾਰੇ ਆਗੂ ਗਏ ਜਗਜੀਤ ਸਿੰਘ ਡੱਲੇਵਾਲ ਕੋਲ, ਪਰ ਕੀਤਾ ਕੀ? ਕੱਖ ਵੀ ਨਹੀਂ। ਕਾਂਗਰਸ ਦਾ ਇੱਕ ਵੱਡਾ ਹੋਲਡ ਹੈ ਪੂਰੇ ਦੇਸ਼ ਦੇ ਸਾਰੇ ਸੂਬਿਆਂ 'ਚ। ਜੇ ਕਾਂਗਰਸ ਚਾਹੁੰਦੀ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ, ਜੇ ਅੱਜ ਰਾਹੁਲ ਗਾਂਧੀ ਦੇ ਉੱਪਰ ਕੋਈ ਕੇਸ ਪੈ ਜੇ ਤਾਂ ਕਾਂਗਰਸ ਪੂਰੇ ਦੇਸ਼ 'ਚ ਧਰਨੇ, ਮੁਜ਼ਾਹਰੇ, ਰੈਲੀਆਂ ਕਰੇਗੀ ਨਾ, ਰੇਲਾਂ ਵੀ ਜਾਮ ਕਰੇਗੀ, ਫਿਰ ਸੜਕਾਂ ਵੀ ਜਾਮ ਕਰੇਗੀ। ਤਾਂ ਕੀ ਕਿਸਾਨਾਂ ਦੀਆਂ ਮੰਗਾਂ ਦੇ ਹੱਕ 'ਚ ਕਾਂਗਰਸ ਇੰਜ ਨਹੀਂ ਕਰ ਸਕਦੀ? ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ, ਹਿਮਾਚਲ 'ਚ, ਹਰ ਸੂਬੇ 'ਚ ਕਾਂਗਰਸ ਦੀ ਇੱਕ ਹੋਲਡ ਹੈ। ਕਾਂਗਰਸ ਹਰ ਸੂਬੇ ਦੀਆਂ, ਦੇਸ਼ ਦੇ ਹਰ ਸੂਬੇ ਦੇ ਵਿੱਚ ਸੜਕਾਂ ਜਾਮ ਕਰ ਸਕਦੀ ਹੈ। ਕੱਖ ਨਹੀਂ ਕੀਤਾ। ਆਮ ਆਦਮੀ ਪਾਰਟੀ ਵੀ ਜਾ ਕੇ ਆਈ ਹੈ। ਆਮ ਆਦਮੀ ਪਾਰਟੀ ਪੰਜਾਬ 'ਚ ਵੀ ਉਹਨਾਂ ਦੀ ਪਾਰਟੀ ਹੈ, ਹਰਿਆਣੇ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਗੁਜਰਾਤ 'ਚ ਵੀ ਚੋਣਾਂ ਲੜ ਕੇ ਹਟੇ ਨੇ। ਆਪਣੇ ਜੰਮੂ ਕਸ਼ਮੀਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ 4 ਮਹੀਨੇ ਪਹਿਲਾਂ ਜਿੱਤਿਆ ਡੋਡਾ ਤੋਂ। ਗੋਆ ਦੇ ਵਿੱਚ ਵੀ ਚੋਣਾਂ ਲੜੀਆਂ ਆਮ ਆਦਮੀ ਪਾਰਟੀ ਨੇ। ਫਿਰ ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਦਾ ਕੁਝ ਹੋਲਡ ਹੈ। ਤਾਂ ਜੇਕਰ ਕੇਜਰੀਵਾਲ ਦੇ ਫੜੇ ਜਾਣ ਤੇ ਜਾਂ ਕਿਸੇ ਹੋਰ ਮੰਤਰੀ ਦੇ ਉੱਪਰ ਕੇਸ ਪੈਣ ਤੇ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਹੱਲਾ ਮਚਾਉਂਦੀ ਹੈ, ਤਾਂ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੀ? ਇਸੇ ਤਰ੍ਹਾਂ ਅਕਾਲੀ ਦਲ ਵੀ ਜਾ ਕੇ ਆਇਆ, ਕੀਤਾ ਕੀ? ਕੱਖ ਨਹੀਂ। ਅਕਾਲੀ ਦਲ ਵੀ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਜੇ ਜਮਾਂ ਹੀ ਗਿਆ ਗੁਜ਼ਰਿਆ ਵੀ ਹੈ, ਕੋਈ 1000 1500 ਬੰਦਾ ਤਾਂ ਹਰ ਜ਼ਿਲ੍ਹੇ 'ਚ ਇਕੱਠਾ ਕਰ ਹੀ ਸਕਦਾ ਹੈ।
ਕਿੱਥੇ ਪ੍ਰਦਰਸ਼ਨ ਕੀਤਾ ਅਕਾਲੀ ਦਲ ਨੇ? ਨਹੀਂ ਕੀਤਾ। ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਵੀ ਕਹਿਣ ਨੂੰ ਤਾਂ ਬੀਜੇਪੀ ਵੀ ਕਹਿ ਰਹੀ ਹੈ। ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ 2 ਦਿਨ ਪਹਿਲਾਂ ਬਹੁਤ ਵੱਡੀ ਹਾਸੋਹੀਣੀ ਗੱਲ ਕੀਤੀ ਸੀ। ਕਹਿੰਦਾ ਮੈਨੂੰ ਖੁਦ ਕਿਸਾਨ ਜਗਜੀਤ ਡੱਲੇਵਾਲ ਦੀ ਬੜੀ ਚਿੰਤਾ ਹੈ, ਬੜੀ ਟੈਨਸ਼ਨ ਹੈ, ਪਰ ਕੀਤਾ ਉਹਨੇ ਕੱਖ ਵੀ ਨਹੀਂ। ਜਗਜੀਤ ਡੱਲੇਵਾਲ ਦੀ ਜੇ ਚਿੰਤਾ ਹੈ ਤਾਂ ਸੁਨੀਲ ਜਾਖੜ ਆਪਦੀ ਪੰਜਾਬ ਦੀ ਪਾਰਟੀ ਦੇ ਆਗੂਆਂ ਨੂੰ ਲੈ ਕੇ ਮੋਦੀ ਨੂੰ ਮਿਲ ਸਕਦਾ ਹੈ। ਉਸੇ ਦੀ ਪਾਰਟੀ ਦਾ ਹੀ ਤਾਂ ਉਹ ਪ੍ਰਧਾਨ ਮੰਤਰੀ ਹੈ। ਜਦੋਂ ਸੁਨੀਲ ਜਾਖੜ ਕਾਂਗਰਸ ਛੱਡ ਕੇ ਭਾਜਪਾ 'ਚ ਗਿਆ ਤਾਂ ਉਸ ਤੋਂ ਪਹਿਲਾਂ ਵੀ ਨਰਿੰਦਰ ਮੋਦੀ, ਅਮਿਤ ਸ਼ਾਹ ਸੁਨੀਲ ਜਾਖੜ ਨੂੰ ਮਿਲੇ ਨੇ, ਤਾਂ ਕੀ ਅੱਜ ਉਹ ਨਹੀਂ ਮਿਲ ਸਕਦੇ? ਮਿਲ ਸਕਦੇ ਨੇ, ਪਰ ਸੁਨੀਲ ਜਾਖੜ ਨੇ ਕੀ ਯਤਨ ਕੀਤੇ ਨੇ ਇਹ ਤੁਸੀਂ ਦੱਸ ਦਿਓ। ਅਸਲ ਦੇ ਵਿੱਚ ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਕੋਈ ਭੋਰਾ ਭਰ ਦਾ ਫਰਕ ਨਹੀਂ। ਸਿਰਫ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀ ਗੱਲ ਕਰਦੇ ਨੇ, ਵਰਨਾ ਇਹ ਕਿਸੇ ਦੇ ਸਕੇ ਨਹੀਂ। ਆਪਣੀ ਕੁਰਸੀ, ਆਪਣੀ ਸਿਆਸਤ, ਆਪਣੇ ਅਹੁਦਿਆਂ ਤੋਂ ਸਿਵਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।